ਟ੍ਰੇਡ ਯੂਨੀਅਨ ਕੌਂਸਲ ਜੀਰਾ ਵੱਲੋਂ ਬੱਸ ਅੱਡਾ ਜੀਰਾ ਦੇ ਵਿੱਚ ਮਈ ਦਿਵਸ ਨੂੰ ਸਮਰਪਿਤ ਇੱਕ ਬਹੁਤ ਵਿਸ਼ਾਲ ਪ੍ਰੋਗਰਾਮ ਕਰਵਾਇਆ ਗਿਆ, ਜਿਹਦੇ ਵਿੱਚ ਇੱਕ ਤਰ੍ਹਾਂ ਨਾਲ ਦੱਸਿਆ ਗਿਆ ਕਿ ਇਸ ਵੇਲੇ ਜਿਹੜੇ ਮਜ਼ਦੂਰ ਲੋਕ ਨੇ, ਕਿਰਤੀ ਲੋਕ ਨੇ, ਕਮ- ਜਿਹੜੇ ਇਸ ਧਰਤੀ ਲਈ ਅ, ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦੀਆਂ ਮੁਸ਼ਕਲਾਂ ਕੀ ਨੇ, ਸਮੱਸਿਆਵਾਂ ਕੀ ਨੇ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹਨਾਂ ਲਈ ਕਿੰਨਾ ਭਿਆਨਕ ਹੋ ਰਿਹਾ ਹੈ।
ਬਿਨਾਂ ਕਿਸੇ ਦੇਰੀ ਤੋਂ ਅਗਲੀ ਕੋਰੀਓਗ੍ਰਾਫੀ ਜਿਹੜੀ ਹੈ ਉਹ ਤਿਆਰ ਹੈ। ਸੋ ਮੈਂ ਬੇਨਤੀ ਕਰੂੰਗਾ, ਚੌਧਰੀ ਸਾਹਿਬ ਤਿਆਰੀ ਕਰ ਲਓ ਜੀ।
ਇਹਦੇ ਸੰਬੰਧੀ ਕੋਰੀਓਗ੍ਰਾਫੀ, ਨਾਟਕ ਤੇ ਹੋਰ ਬਹੁਤ ਕੁਝ ਤੇ ਅ, ਜਿਹੜੇ ਟ੍ਰੇਡ ਯੂਨੀਅਨ ਕੌਂਸਲ ਦੇ ਆਗੂ ਨੇ, ਉਹਨਾਂ ਦੇ ਵਿਚਾਰ ਸੁਣਨ ਨੂੰ ਮਿਲੇ ਆ। ਸੋ ਬਹੁਤ ਵੱਡੀ ਗੱਲ ਹੈ, ਬਹੁਤ ਅਹਿਮ ਗੱਲ ਹੈ ਕਿ ਜਿਹੜਾ ਜੀਰਾ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ। ਸੋ ਮੈਂ ਸਮਝਦਾ ਕਿ ਇਹ ਸਾਡੇ ਲਈ ਬਹੁਤ ਵੱਡੇ ਫਖਰ ਵਾਲੀ, ਮਾਣ ਵਾਲੀ ਗੱਲ ਹੈ।
ਅੱਜ ਜੋ ਟ੍ਰੇਡ ਕੌਂਸਲ ਜੀਰਾ ਵੱਲੋਂ ਇਹ ਮਜ਼ਦੂਰ ਦਿਵਸ ਦੇ ਸੰਬੰਧ ਵਿੱਚ ਪ੍ਰੋਗਰਾਮ ਮਨਾਇਆ ਜਾ ਰਿਹਾ, ਜਿਹੜਾ ਪਿਛਲੇ ਕਈ ਸਾਲਾਂ ਤੋਂ ਹਰ ਸਾਲ ਹੀ ਬੱਸ ਸਟੈਂਡ ਜੀਰਾ ਤੇ ਪ੍ਰੋਗਰਾਮ ਕੀਤਾ ਜਾਂਦਾ ਹੈ। ਇਹ ਪ੍ਰੋਗਰਾਮ ਜਿਹੜਾ ਅ, ਸ਼ਿਕਾਗੋ ਦੇ ਸ਼ਹੀਦਾਂ ਦੀ ਯਾਦ 'ਚ, ਜਿਹੜਾ ਮਜ਼ਦੂਰ ਸੰਘਰਸ਼ ਕਰਦੇ ਹੋਏ ਆਪਣਾ ਜੀਵਨ ਤਿਆਗ ਗਏ ਸੀ ਮਜ਼ਦੂਰਾਂ ਦੇ ਹੱਕਾਂ ਲਈ, ਉਹਨਾਂ ਦੀ ਯਾਦ 'ਚ ਮਨਾਇਆ ਜਾਂਦਾ ਹੈ। ਇਸ ਦਿਨ ਤੇ ਅ, ਵੱਖ-ਵੱਖ ਜਿਹੜੇ ਚੇਤਨਤਾ ਦੇ ਪ੍ਰੋਗਰਾਮ ਕੀਤੇ ਜਾਂਦੇ ਆ, ਜਿੱਥੇ ਮਜ਼ਦੂਰਾਂ ਦੇ ਹਕੂਕਾਂ ਦੀ, ਹੱਕਾਂ ਦੀ ਗੱਲ ਕੀਤੀ ਜਾਂਦੀ ਹੈ ਅਤੇ ਸਮਾਜ 'ਚ ਹੋਰ ਫੈਲੀਆਂ ਹੋਈਆਂ ਕੁਰੀਤੀਆਂ ਬਾਰੇ ਵੀ ਗੱਲ ਕੀਤੀ ਜਾਂਦੀ ਹੈ। ਜਿਵੇਂ ਅੱਜ ਆਪਾਂ ਦੇਖਿਆ ਕਿ ਇੱਥੇ ਅ, ਜੋ ਨਾਟਕ ਟੀਮ ਆਈ ਮੁੱਲਾਂਪੁਰ ਤੋਂ, ਉਹਨਾਂ ਨੇ ਬੜਾ ਹੀ ਨਸ਼ਿਆਂ ਦੇ ਜਿਹੜਾ ਜਾਗਰੂਕ ਕਰਦਾ ਹੋਇਆ ਬੜਾ ਖੂਬਸੂਰਤ ਪ੍ਰੋਗਰਾਮ ਪੇਸ਼ ਕੀਤਾ ਹੈ। ਅੰਤ ਦੇ ਵਿੱਚ ਜਿਹੜਾ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਸੀਨ, ਜਦੋਂ ਅ, ਵੱਖ-ਵੱਖ ਪਰਿਵਾਰ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਨਸ਼ੇ ਕਾਰਨ ਦੁਨੀਆ ਛੱਡ ਗਏ ਆ, ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ ਤਾਂ ਸੱਚਮੁੱਚ ਜਿਹੜਾ ਉਸ ਵੇਲੇ ਵਾਤਾਵਰਨ ਸੀ, ਬੜਾ ਭਾਵੁਕ ਹੋ ਗਿਆ ਸੀਗਾ। ਇਸ ਤੋਂ ਇਲਾਵਾ ਜਿਹੜੀਆਂ ਕੋਰੀਓਗ੍ਰਾਫੀਜ਼ ਤੇ ਵੱਖ-ਵੱਖ ਬੁਲਾਰਿਆਂ ਦੁਆਰਾ ਜਿਹੜਾ ਅੱਜ ਦੇ ਸੰਦਰਭ ਵਿੱਚ ਗੱਲ ਕੀਤੀ ਗਈ ਹੈ, ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ, ਮਜ਼ਦੂਰਾਂ ਦੇ ਹੱਕਾਂ ਦੀ ਗੱਲ ਹੋਵੇ, ਬੜਾ ਲਾਜਵਾਬ ਪ੍ਰੋਗਰਾਮ ਸੀ।